ਪੰਨਾ ਸਦੂ ਦੀ ਪੇਸ਼ੀ ਤੋਂ ਬਾਅਦ ਸਿੱਧੂ ਦੇ ਵਕੀਲ ਦਾ ਵੱਡਾ ਬਿਆਨ ਸਾਹਮਣੇ ਆਇਆ ਪੁਲਿਸ ਨੇ ਕੋਰਟ ਚ ਕੀ ਕੁਝ ਪੇਸ਼ ਕੀਤਾ ਤੇ ਕੋਰਟ ਨੇ ਕੀ ਸੁਣਾਇਆ ਫੈਸਲਾ ਆਓ ਸੁਣਦੇ ਹਾਂ ਦੇਖੋ ਅੱਜ ਜਿਹੜਾ ਸਦਰ ਪਟਿਆਲਾ ਚ ਐਫ ਆਰ ਦਰਜ ਹੋਈ ਸੀਗੀ ਉਹਦੇ ਵਿੱਚ ਪੰਨਾ ਸਿੱਧੂ ਨੂੰ ਸਰਪ੍ਰਿੰਦਰ ਸਿੰਘ ਜੁਡੀਸ਼ੀਅਲ ਮੈਜਿਸਟ੍ਰੇਟ ਪਟਿਆਲਾ ਦੀ ਕੋਰਟ ਚ ਪੇਸ਼ ਕੀਤਾ ਗਿਆ ਸੀ ਦੋਹਾਂ ਪਾਰਟੀਆਂ ਦੀ ਦੋਹਾਂ ਪਾਰਟੀਆਂ ਦੀ ਬਹਿਸ ਸੁਣਨ ਤੋਂ ਬਾਅਦ ਚੋਂ ਦੋਹਾਂ ਧਿਰਾਂ ਦੀ ਗੱਲਬਾਤ ਸੁਣਨ ਤੋਂ ਬਾਅਦ ਚੋਂ ਜੱਜ ਸਾਹਿਬ ਨੇ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਦਾ ਆਰਡਰ ਕੀਤਾ 12 ਦੋ 2024 ਤੱਕ ਤੇ ਸਰ ਕੋਈ ਪੁਲਿਸ ਨੇ ਦੱਸਿਆ ਤੁਸੀਂ ਇਸ ਚ ਵੀ ਅਸੀਂ ਕੀ ਕੀਤਾ ਜਾਂ ਕੋਈ ਹੋਰ ਨਹੀਂ ਪੁਲਿਸ ਨੇ ਅੱਜ ਜਿਹੜਾ ਰਿਮਾਂਡ ਪੇਸ਼ ਕੀਤਾ ਉਹਦੇ ਵਿੱਚ ਤਿੰਨ ਦਿਨਾਂ ਦਾ ਕੀ ਪ੍ਰੋਗਰੈਸ ਸੀਗਾ ਜਾਂ ਕੀ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਇਸ ਤਰ੍ਹਾਂ ਦਾ ਕੋਈ ਜ਼ਿਕਰ ਨਹੀਂ ਹੋਇਆ ਇੱਕ ਸਰ ਐਜ਼ ਅ ਫਤਿਹ ਦੀ ਗੱਲ ਕੀਤੀ ਆ ਕਿ ਇਹ ਵੀ ਸੋਇ ਵੀ ਸੁਣਿਆ ਜਾ ਰਿਹਾ ਦੀ ਜਿਹੜੀ ਬੋਰ ਦੀ ਪੁਲਿਸ ਉਹ ਨਾਲ ਦੀਆਂ ਲੈ ਕੇ ਜਾ ਸਕਦੇ ਕੋਈ ਇਦਾਂ ਦਾ ਵੀ ਪ੍ਰੋਸੈਸ ਹੁੰਦਾ ਕੋਈ ਇਦਾਂ ਦਾ ਨਹੀਂ ਅਗਰ ਕੋਈ ਹੋਰ ਕੇਸ 'ਚ ਐਫ ਆਈ ਆਰ ਹੁੰਦੀ ਹੈ ਨਾ ਤੇ ਜਾਂ ਅਰੈਸਟ ਕੀਤੀ ਜਾਣ ਦੀ ਪਰਮਿਸ਼ਨ ਹੈ ਉਹ ਕਨਸਰਨਡ ਕੋਰਟ ਤੋਂ ਉਹ ਐਪਲੀਕੇਸ਼ਨ ਲਾ ਕੇ ਉਹ ਲੈ ਕੇ ਆਣਗੇ ਅੱਜ ਇਸ ਤਰ੍ਹਾਂ ਦਾ ਕੋਈ ਵੀ ਡਾਕੂਮੈਂਟ ਉਹਰੇ ਜੈਸਾ ਵੀ ਕੋਰਟ ਚ ਪਟਿਆਲੇ ਪੇਸ਼ ਨਹੀਂ ਕੀਤਾ ਸਰ ਕੋਈ ਰਿਕਵਰੀ ਵਗੈਰਾ ਜਿਸ ਤਰ੍ਹਾਂ ਗਿਆਨੀ ਚੈਨੀ ਖੋਈ ਆ ਜਾਬ ਕਿਦਾਂ ਦਾ ਕੋਈ ਸਾਹਮਣੇ ਆਇਆ ਕੋਈ ਰਿਕਵਰੀ ਨਹੀਂ ਸਰ ਕੋਈ ਇਸ ਤਰ੍ਹਾਂ ਦੀ ਕੇਸ ਰਿਲੇਟਡ ਉਹਨਾਂ ਨੇ ਡਾਕੂਮੈਂਟ ਕੋਈ ਐਵਿਡੈਂਸ ਪੇਸ਼ ਨਹੀਂ ਕੀਤਾ ਰੀਅਲ ਨਯਾ ਜ਼ਮਾਨਾ ਨਈ ਫੋਟ